ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ। ਅੱਜ ਅਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ ਜਿਸ ਪਿੰਡ ਦਾ ਨਾਮ ਤੁਹਾਨੂੰ ਸਭ ਨੇ ਹੀ ਦੇਖਿਆ ਕਿ ਪੂਰੇ ਵਰਲਡ ਦੇ ਵਿੱਚ ਜਿਹੜਾ ਲਿਆ ਗਿਆ, ਜਿਸ ਪਿੰਡ ਦਾ ਨਾਮ ਜੰਡੌਰੀ ਹੈ। ਹਿਮਾਚਲ ਦੇ ਬਾਰਡਰ ਦੇ ਉੱਤੇ ਜਿਹੜਾ ਇਹ ਪਿੰਡ ਵਸਿਆ ਹੋਇਆ ਹੈ। ਬਹੁਤ ਹੀ ਬੜਾ ਵਧੀਆ ਜਿਹੜਾ ਪਿੰਡ ਹੈ, ਪ੍ਰਕਿਰਤੀ ਜਿਹੜੀ ਬਹੁਤ ਵਧੀਆ ਹੈ। ਇਸ ਇਲਾਕੇ ਦੇ ਵਿੱਚ ਅੱਜ ਦੇ ਜਿਹੜੇ ਬੱਚੇ ਹੈ, ਜਿਨ੍ਹਾਂ ਬੱਚਿਆਂ ਵੱਲੋਂ ਅੱਜ ਜਿਹੜੇ ਬੱਚੇ ਵੱਲੋਂ 3 ਕਰੋੜ ਦਾ ਇਨਾਮ ਜਿਹੜਾ ਹੈ ਡ੍ਰੀਮ 11 ਦੇ ਵਿੱਚ ਜਿੱਤਿਆ ਗਿਆ, ਮੇਰੇ ਨਾਲ ਨੇ। ਇਹਨਾਂ ਦਾ ਨਾਮ ਕੀ ਹੈ ਜੀ?
ਗੌਰਵ ਰਾਣਾ ਜੀ।
ਗੌਰਵ ਰਾਣਾ ਜੀ ਮੇਰੇ ਨਾਲ ਹੈ। ਗੌਰਵ ਰਾਣਾ ਜੀ, ਤੁਸੀਂ ਇੱਕ ਇਨਾਮ ਜਿੱਤਿਆ ਹੈ, ਤੁਹਾਨੂੰ ਕਿਆ ਕਿੰਨਾ ਕੋਈ ਕਿਸੇ ਨੇ ਸਿਖਾਇਆ ਸੀ ਜਿਹੜੀ ਗੇਮ ਲਾਉਣੀ ਜਾਂ ਕਰਨੀ?
ਹਾਂਜੀ, ਨਾਲ ਦੇ ਭਾਈ ਹੋਰੀ ਲਾਉਂਦੇ ਸੀ ਜੀ, ਉਹਨਾਂ ਨੂੰ ਦੇਖ ਦੇਖ ਕੇ ਲਾਉਂਦਾ ਰਿਹਾ ਮੈਂ।
ਤੇ ਲੋਕ ਨਾ ਜਿੱਦਣ ਦੇ ਤੁਸੀਂ 3 ਕਰੋੜ ਜਿੱਤੇ ਨਾ, ਉਦਣ ਦੇ ਲੋਕਾਂ ਨੇ ਮੋਬਾਈਲ ਨਵੇਂ ਵੀ ਖਰੀਦ ਲਏ ਹੋਰ, ਤੇ ਲੋਕੀ ਇੱਕ ਦੂਜੇ ਨੂੰ ਪੁੱਛਣ ਲੱਗ ਗਏ ਵੀ ਤੁਸੀਂ ਭਾਈ ਕਿੱਦਾਂ ਕਿਆ ਚੱਲਦਾ ਇਹ, ਜਿਹੜੇ ਸਾਡੇ ਵਰਗੇ ਤੇ ਉਹ ਵੀ ਪੁੱਛਣ ਲੱਗ ਗਏ।
ਮੈਨੂੰ ਤਾਂ ਮੈਚ ਖੇਲਣ ਦਾ ਸ਼ੌਂਕ ਹੈ ਜੀ ਅਤੇ ਦੇਖਦਾ ਵੀ ਹਾਂ ਮੈਂ। ਫਿਰ ਮੈਂ ਇੱਕ ਦਿਨ ਲਾਈ ਤੀ ਟੀਮ ਨੂੰ।
ਦਰਸ਼ਕੋ, ਇੱਕ ਗੱਲ ਹੋਰ ਅਸੀਂ ਕਹਿਣਾ ਭੁੱਲ ਗਏ ਵੀ ਅੱਜ ਸਾਡੇ ਗੌਰਵ ਰਾਣਾ ਜੀ ਦਾ ਜਨਮ ਦਿਨ ਹੈ। ਅੱਗੇ ਹਰ ਇੱਕ ਅਖਬਾਰ ਦੇ ਵਿੱਚ, ਹਰ ਚੈਨਲ ਦੇ ਵਿੱਚ 14 ਸਾਲ 14 ਸਾਲ ਕਰੀ ਜਾਂਦੇ, ਹੁਣ 15 ਸਾਲ ਕਰਿਓ, ਕਿਉਂਕਿ ਅੱਜ ਦੇ ਬਾਅਦ ਇਹ 15 ਸਾਲ ਦੇ ਹੋ ਗਏ, ਅੱਜ 14 ਸਾਲ ਦੇ ਨਹੀਂ ਹੁਣ ਰਹੇ ਹੈਗੇ। ਤੇ ਅਸੀਂ ਵੀ ਵਧਾਈ ਦੇਣ ਵਾਸਤੇ ਇੱਥੇ ਪਹੁੰਚੇ ਇਹਨਾਂ ਦੇ ਘਰ, ਨਾਲ ਇਹਨਾਂ ਦੇ ਫਾਦਰ ਸਾਹਿਬ ਬੈਠੇ ਆ। ਇਹਨਾਂ ਨੇ ਕਾਫੀ ਮਿਹਨਤ ਕਰੀ ਹੈ, ਫੋਟੋਗ੍ਰਾਫੀ ਕਰਦੇ ਆ। ਕਾਕਾ ਜੀ, ਤੁਸੀਂ ਫੋਟੋਗ੍ਰਾਫੀ ਕਰਦੇ, ਕਿਆ ਗੁਜ਼ਾਰਾ ਚੱਲਦਾ ਸੀ?
ਚੱਲ ਰਿਹਾ ਸੀ ਆਪਣਾ ਥੋੜ੍ਹਾ ਬਹੁਤ ਜੀ, ਤੇ ਇੰਨਾ ਵੀ ਨਹੀਂ ਸੀਗਾ ਤੇ ਠੀਕ ਸੀਗਾ, ਗੁਜ਼ਾਰਾ ਚੱਲ ਰਿਹਾ।
ਨਹੀਂ, ਤੁਹਾਡਾ ਬੱਚਾ ਇਸ ਤਰ੍ਹਾਂ ਕਰ ਜਾਏਗਾ, ਕਿਆ ਤੁਹਾਨੂੰ ਹੈ ਤਾਂ ਵਿਸ਼ਵਾਸ?
ਨਹੀਂ, ਇੰਨਾ ਤਾਂ ਮੈਨੂੰ ਕੋਈ ਵਿਸ਼ਵਾਸ ਨਹੀਂ ਤਾ ਜੀ ਵੀ ਬੱਚਾ ਕਰ ਜਾਏਗਾ, ਲੇਕਿਨ ਰੱਬ ਦੀ ਕਿਰਪਾ ਹੋ ਗਈ।
ਤੁਹਾਡੇ ਜਿਹੜਾ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਪਰਿਵਾਰ ਦੇ ਵਿੱਚ ਮੇਰੀ ਇੱਕ ਮਾਤਾ ਸ਼੍ਰੀ ਹੈ, ਘਰ ਵਾਲੀ ਤੇ ਦੋ ਮੇਰੇ ਬੱਚੇ, ਇੱਕ ਬੇਟੀ ਹੈ। ਅਸੀਂ ਪੰਜ ਹੈ ਪਰਿਵਾਰ ਵਿੱਚ।
ਨਹੀਂ, ਭਰਾ ਵੀ ਹਨ ਤੁਹਾਡੇ?
ਮੇਰੇ ਦੋ ਵੱਡੇ ਭਰਾ ਹੈ ਜੀ ਤੇ ਇੱਕ ਸਿਸਟਰ ਹੈ ਤੇ
ਪਰਿਵਾਰ ਦੇ ਵਿੱਚ ਯਾਨੀ ਕਿ ਸਾਰੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ।
ਪਰ ਲੇਕਿਨ ਜਿਹੜਾ ਤੁਸੀਂ ਕੰਮ ਵੀ ਕਰਦੇ ਸੀਗੇ, ਫੋਟੋਗ੍ਰਾਫੀ ਦੀ ਕਰਨੀ, ਸੀਜ਼ਨ ਪਰ ਸੀਜ਼ਨ ਸੀਜ਼ਨ ਤੇ ਜਾਣਾ ਹੁੰਦਾ।
ਹਾਂਜੀ, ਬਸ ਸੀਜ਼ਨ ਟੂ ਸੀਜ਼ਨ ਹੈ। ਵੈਸੇ ਫੋਟੋਗ੍ਰਾਫਰੀ ਮੈਂ ਹੋਰ ਕੁਝ ਨਹੀਂ ਹੈ, ਸੀਜ਼ਨ ਟੂ ਸੀਜ਼ਨ ਟਾਈਮ ਹੈ। ਹੁਣ ਦੇਖ ਲਓ ਤੁਸੀਂ, ਇਸ ਟਾਈਮ 3 ਮਹੀਨੇ ਮੈਰਿਜ ਬੰਦ ਹੈ, 3 ਮਹੀਨੇ ਤੱਕ ਗੁਜ਼ਾਰਾ ਕਰਨਾ ਔਖਾ ਹੋ ਜਾਂਦਾ, ਫੋਟੋਗ੍ਰਾਫਰੀ ਵਿੱਚ ਔਖਾ ਹੋ ਜਾਂਦਾ।
ਪਰ ਇਹ ਸੀਗਾ ਵੀ ਪੈਸੇ ਜਿਹੜੇ ਕਮਾਏ ਜਾਂਦੇ ਸੀ ਨਾਲ ਖਰਚ ਹੁੰਦੇ ਸੀ।
ਜੀ ਬਿਲਕੁਲ ਜੀ ਬਿਲਕੁਲ, ਜੋ ਕਮਾਣੇ ਉਹ ਸਾਥ ਹੀ ਲੱਗ ਜਾਂਦੇ।
ਚਲੋ, ਤੁਹਾਨੂੰ 3 ਕਰੋੜ ਦੀ ਬਖਸ਼ਿਸ਼ ਰੱਬ ਨੇ ਕੀਤੀ ਹੈ ਤੇ ਇਸ ਪੈਸੇ ਨੂੰ ਕਹਿੰਦੇ ਹੁੰਦੇ ਪੈਸਾ ਆ ਤਾਂ ਜਾਂਦਾ ਪਰ ਸਾਂਭਣਾ ਬੜਾ ਔਖਾ ਹੁੰਦਾ।
ਬਹੁਤ ਮੁਸ਼ਕਿਲ ਹੈ ਜੀ, ਬੜਾ ਕਨਫਿਊਜ਼ ਜਿਹਾ ਬੰਦਾ ਹੁੰਦਾ ਵੀ ਪੈਸੇ ਨੂੰ ਐਡਜਸਟਮੈਂਟ ਕੈਸੇ ਕਰਨੀ, ਕਿਸ ਤਰ੍ਹਾਂ ਨਹੀਂ ਕਰਨੀ ਹੈ, ਉਹ ਬੜੀ ਦਿੱਕਤ ਆਉਂਦੀ ਹੈ ਜੀ। ਚਲੋ ਹੁਣ ਦੇਖਦੇ ਕਿਸ ਤਰ੍ਹਾਂ।
ਕੋਈ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਆਮ ਲੋਕ, ਕਿਉਂਕਿ ਤੁਹਾਡੀ ਵੀਡੀਓ ਬਹੁਤ ਦੇਖ ਰਹੇ ਲੋਕ?
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਜੀ ਵੀ ਤੁਸੀਂ ਕਿਸੇ ਮਗਰ ਨਾ ਲੱਗਿਓ, ਇਹ ਤਾਂ ਇੱਕ ਲੱਕ ਹੁੰਦਾ ਜੀ।
ਮੇਰੇ ਬੱਚੇ ਨੇ ਲਗਾਇਆ, ਠੀਕ ਹੈ ਜੀ, ਇਹਨੂੰ ਦੇਖ ਕੇ ਇਸ ਤਰ੍ਹਾਂ ਕਰੋ ਵੀ ਅਸੀਂ ਵੀ ਲਗਾ ਦੇਣਾ, 10-10 ਟੀਮਾਂ, 15-15 ਟੀਮਾਂ, ਤੁਸੀਂ ਆਪਣੇ ਪੈਸੇ ਨਾ ਖਰਾਬ ਕਰਿਓ। ਚਲੋ ਜੇ ਲਗਾਣਾ ਤਾਂ ਇੱਕ ਅੱਧੀ ਟੀਮ ਲਗਾਓ ਆਪਣੇ ਲੱਕ ਵਾਸਤੇ, ਪਰ ਇੰਨਾ ਵੀ ਨਾ ਕਰਿਓ ਵੀ
ਪੈਸੇ ਦੀ ਬਰਬਾਦੀ ਨਾ ਕਰਿਓ ਆਪਣੀ।
ਬਿਲਕੁਲ ਜੀ, ਬਿਲਕੁਲ। ਮੈਂ ਕਹਿੰਦਾ ਵੀ ਆਪਣੇ ਪੈਸੇ ਨੂੰ ਸੇਵ ਰੱਖੋ, ਪੈਸੇ ਦੀ ਬਰਬਾਦੀ ਨਾ ਕਰੋ। ਇਸ ਤਰ੍ਹਾਂ ਦੇ ਬਹੁਤ ਬੰਦੇ ਹੈ ਜੋ ਬਹੁਤ ਪੈਸੇ ਲਾ ਚੁੱਕੇ ਹੈ।
ਅੱਛਾ, ਇੱਕ ਗੱਲ ਹੋਰ ਹੈ, ਕਾਫੀ ਵੀਡੀਓ ਮਿਲੀਅਨ ਦੇ ਵਿੱਚ ਜਾ ਰਹੀਆਂ, ਹਰ ਇੱਕ ਚੈਨਲ ਦੇ ਉੱਤੇ ਵੀਡੀਓ ਘੁੰਮ ਰਹੀ ਹੈ, ਪਰ ਲੇਕਿਨ ਕਮੈਂਟ ਪੜ੍ਹ ਪੜ੍ਹ ਕੇ ਮੈਂ ਕਦ ਦਾ ਮੈਂ ਕਮੈਂਟ ਪੜ੍ਹ ਪੜ੍ਹ ਕੇ ਥੱਕ ਗਿਆ। ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਲੋਕ, ਕਈ ਕਹਿੰਦੇ ਆਪਣੇ ਬੱਚਿਆਂ ਨੂੰ ਬਚਾ ਲਓ, ਕੋਈ ਬੱਚੇ ਕਹਿੰਦੇ ਯਾਰ ਤੁਸੀਂ ਇਹ ਸੱਟਾ ਕਹਿੰਦੇ, ਇਹਨੂੰ ਦੜਾ ਕਹਿੰਦੇ ਆ। ਪਰ ਲੋਕੋ, ਮੈਂ ਸਭ ਨੂੰ ਇਹ ਜ਼ਰੂਰ ਕਹਿੰਦਾ ਬੱਚਿਆਂ ਨੂੰ ਵੀ ਦੜਾ ਸੱਟਾ ਚਲੋ ਇੱਕ ਅਲੱਗ ਗੇਮ ਹੈਗੀ ਹੈ, ਪਰ ਇਹ ਗੇਮ ਜਿਹੜੀ ਹੈ ਇੱਕ ਗੇਮ ਹੈ ਜਿਹੜੀ ਤੁਹਾਡੇ ਡ੍ਰੀਮ 11 ਵੱਲੋਂ ਜਿਹੜਾ ਇੱਕ ਬਿਲਕੁਲ ਬੱਚਿਆਂ ਵਾਸਤੇ ਇੰਟਰਸਟਡ ਤਾਂ ਕਿ ਬੱਚੇ ਗੇਮਾਂ ਵੱਲ ਨੂੰ ਜਾਣ, ਉਹ ਜਿਹੜਾ ਉਹਨਾਂ ਨੇ ਵੱਲੋਂ ਜਿਹੜਾ ਦਿੱਤਾ ਹੋਇਆ ਹੈ ਤੇ ਇਹਦਾ ਜਿਹੜਾ ਬਿਲਕੁਲ ਟੈਕਸ ਕੱਟ ਕੇ ਜਿਹੜਾ ਸਾਰਾ ਪੈਸਾ ਜਿਹੜਾ ਹੈ ਉਹ ਪਰਿਵਾਰ ਨੂੰ ਮਿਲਣਾ ਹੈ, ਜਿਹਨੂੰ ਵੀ ਮਿਲਦਾ ਹੈ, ਜਿਹਨੂੰ ਨਾ ਮਿਲਦਾ ਹੈ। ਸਾਡੇ ਨਾਲ ਪੰਡਿਤ ਜੀ ਹੈ। ਪੰਡਿਤ ਜੀ, ਇਹ ਤੁਸੀਂ ਕੋਈ ਸੰਦੇਸ਼ ਕੋਈ ਇਹੋ ਜਿਹਾ ਕੋਈ ਆਪਣੇ ਦਰਸ਼ਕਾਂ ਨੂੰ?
ਸਭ ਤੋਂ ਪਹਿਲਾਂ ਮੈਂ ਗੌਰਵ ਰਾਣਾ ਜੀ ਨੂੰ ਜਨਮ ਦਿਨ 'ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਇਹਦਾ ਜੋ ਪਰਿਵਾਰ ਹੈ, ਬਹੁਤ ਵਧੀਆ ਪਰਿਵਾਰ ਹੈ ਜੀ। ਜੋ ਇਹਦੇ ਫਾਦਰ ਸਾਹਿਬ ਹੈ, ਜੋ ਫੋਟੋਗ੍ਰਾਫਰ ਦਾ ਕੰਮ ਕਰਦੇ, ਉਹ ਵੀ ਮੇਰੇ ਨਾਲ ਬਹੁਤ, ਅਸੀਂ ਇਕੱਠੇ ਕੰਮ ਕਰਦੇ ਆ ਜੀ। ਬਹੁਤ ਵਧੀਆ ਉਹਦਾ ਸੁਭਾਅ ਜੀ। ਇਹਦਾ ਬੱਚਾ ਜੋ ਬਹੁਤ ਲਾਇਕ ਹੈ, ਹੋਣਹਾਰ ਹੈ। ਉਸ ਨੇ ਜੇ ਡ੍ਰੀਮ 11 ਦਾ ਜਿਹੜੀ ਟੀਮ ਖੇਲੀ ਹੈ, ਨਾਮ ਜਿੱਤਿਆ ਹੈ। ਹਾਂਜੀ, ਬਹੁਤ ਅੱਛਾ ਹੈ ਜੀ। ਉਹਦਾ ਪਰਿਵਾਰ ਵੀ ਬਹੁਤ ਅੱਛਾ ਜੀ, ਠੀਕ ਹੈ ਨਾ, ਬਹੁਤ ਬੱਚਾ ਲਾਇਕ ਹੈ ਜੀ। ਇੱਦਾਂ ਹੀ ਸਭੀ, ਮੇਰਾ ਤਾਂ ਇਹੀ ਸੰਦੇਸ਼ ਹੈ ਸਾਰੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਇਸ ਗੇਮ ਨੂੰ ਖੇਲੇ ਜਾਵੇ ਔਰ ਇੱਦਾਂ ਹੀ ਗੌਰਵ ਰਾਣੇ ਤੋਂ ਵੀ ਸਿੱਖਿਆ ਲੈਣੀ ਚਾਹੀਦੀ ਹੈ, ਇਸੇ ਤਰ੍ਹਾਂ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣ।
ਬਿਲਕੁਲ ਜੀ, ਪੰਡਿਤ ਜੀ ਨੇ ਬਹੁਤ ਵਧੀਆ ਜਿਹੜਾ ਸੰਦੇਸ਼ ਦਿੱਤਾ ਹੈ ਤੇ ਅਸੀਂ ਵੀ ਇਹੀ ਸਾਡੇ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹੀ ਸੰਦੇਸ਼ ਦਿੰਦੇ ਹਾਂ ਵੀ ਤੁਸੀਂ ਦਿਮਾਗ ਦੀ ਖੇਲ ਹੈਗੀ ਹੈ, ਦਿਮਾਗ ਲਗਾਉਣ ਦੀ ਲੋੜ ਹੈਗੀ ਹੈ, ਲੇਕਿਨ ਕਹਿਣ ਦਾ ਮਤਲਬ ਇਹ ਹੈ ਵੀ ਦੂਸਰੇ ਪਾਸੇ ਨੂੰ ਦਿਮਾਗ ਨਾ ਲਾਇਓ ਵੀ ਆਪਣੇ ਮਾਂ ਬਾਪਾਂ ਦਾ ਪੈਸਾ ਵੇਸਟ ਕਰੀ ਜਾਂਦੇ ਹੋ, ਪੈਸਾ ਲਿਆ ਲਿਆ ਕੇ ਜੀ ਅੱਜ ਵੀ ਕਰੋੜਪਤੀ ਅਸੀਂ ਕਦੋਂ ਬਣ ਗਏ। ਲੇਕਿਨ ਇਹ ਕਰੋੜਪਤੀ ਤੁਸੀਂ ਬਣ ਸਕਦੇ ਜਦੋਂ ਕਿਸਮਤ ਤੁਹਾਡੀ ਚਮਕੂਗੀ ਤਾਂ ਪਰਮਾਤਮਾ ਨੇ ਆਪੇ ਚਮਕਾ ਦੇਣੀ ਹੈ। ਪਰ ਲੇਕਿਨ ਜਿਹੜੇ ਕਮੈਂਟਾਂ ਦੇ ਤੌਰ ਤੇ ਅੱਜ ਅਸੀਂ ਇਸ ਘਰ ਦੇ ਵਿੱਚ ਪਹੁੰਚੇ ਹਾਂ, ਕਿਉਂਕਿ ਜਿਹੜਾ ਘਰ ਹੈ ਜਿੱਥੇ ਅਸੀਂ ਬੈਠੇ ਹਾਂ, ਇਹ ਮੇਰਾ ਵੀ ਚਲੋ ਰਿਸ਼ਤੇਦਾਰ ਹੈ। ਜਦੋਂ ਇਹਨਾਂ ਦੀ ਨਾਮ ਨਿਕਲਿਆ, ਲੈਟਰੀ ਨਿਕਲੀ, ਤਾਂ ਕਾਫੀ ਪਹਿਲੇ ਫੋਨ ਹਰ ਇੱਕ ਬੰਦਾ ਆਪਣੇ ਕਿਸੇ ਰਿਸ਼ਤੇਦਾਰ ਨੂੰ ਕਰਦਾ ਹੈ, ਦੱਸਦਾ ਹੈ ਵੀ ਮੇਰੇ ਨਾਲ ਇੱਦਾਂ ਦੀ ਖੁਸ਼ੀ ਸ਼ੇਅਰ ਕਰਦਾ ਹੈ। ਤੇ ਰਾਤ ਨੂੰ 11 ਵਜੇ ਦੇ ਲਗਭਗ ਮੈਨੂੰ ਲੱਗਦਾ ਇਹ ਸਾਰਾ ਭੇਦ ਖੁੱਲ੍ਹ ਗਿਆ ਸੀ ਨਾ?
ਹਾਂਜੀ।
ਤੇ ਲੇਕਿਨ ਬੜੀ ਖੁਸ਼ੀ ਦੀ ਬਹੁਤ, ਸਾਨੂੰ ਵੀ ਬਹੁਤ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਵੀ ਕਿਸੇ ਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਤੇ ਅਸੀਂ ਵੀ ਚਾਹੁੰਦੇ ਹਾਂ ਵੀ ਵਿੱਚ ਜਿਹੜਾ ਇੱਦਾਂ ਹੀ ਕੋਈ ਹੋਰ ਪਰਿਵਾਰ ਦੀ ਵੀ ਬਖਸ਼ਿਸ਼ ਹੋਈ, ਕਿਉਂਕਿ ਹਿਮਾਚਲ ਦੇ ਵਿੱਚ ਕਾਫੀ ਲੋਕਾਂ ਨੂੰ ਨੇ ਜਿਹੜੇ ਇਨਾਮ ਬੱਚਿਆਂ ਨੇ ਜਿੱਤੇ ਆ। ਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਣੇ ਤੁਸੀਂ ਵੀ ਜਿਹੜੀ ਗੇਮ ਲਾਉਂਦੇ ਹੋ, ਬੜੇ ਤਰੀਕੇ ਦੇ ਨਾਲ ਸੋਚ ਸਮਝ ਕੇ ਪੈਸੇ ਦੀ ਬਰਬਾਦੀ ਨਾ ਕਰਿਓ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਕਿਸੇ ਇਲਾਕੇ ਦੇ ਵਿੱਚ ਕੋਈ ਇਨਾਮ ਨਿਕਲਦਾ ਤਾਂ ਬਹੁਤ ਸਾਰੇ ਲੋਕ ਇੱਕੋ ਹੀ ਪਾਸੇ ਨੂੰ ਹੋ ਜਾਂਦੇ ਆ ਤੇ ਆਪਣੀ ਬਰਬਾਦੀ ਕਰਾ ਬੈਠਦੇ ਆ। ਤੇ ਇਹ ਜਿਹੜਾ ਸਾਡਾ ਗੌਰਵ ਰਾਣਾ ਹੈ, ਮੈਂ ਗੌਰਵ ਰਾਣਾ ਜੀ ਤੁਹਾਨੂੰ ਇੱਕ ਗੱਲ ਹੋਰ ਮੈਂ ਸੰਦੇਸ਼ ਦੇਣਾ ਚਾਹੁੰਦਾ ਕੈਮਰੇ ਦੇ ਰਾਹੀਂ ਬਈ ਬਿਲਕੁਲ ਤਰੀਕੇ ਨਾਲ ਰਹਿਣਾ, ਗੱਡੀ, ਮੋਟਰਸਾਈਕਲ, ਕਾਰ ਬਹੁਤੀ ਚਲਾਉਣੀ ਨਹੀਂ ਹੈਗੀ, ਆਪਣੇ ਤਰੀਕੇ ਨਾਲ ਜ਼ਿੰਦਗੀ ਬਤੀਤ ਕਰਨੀ ਹੈ।
ਸਾਡੇ ਕੋਲ ਪੈਸਾ ਆਇਆ, ਪੈਸਾ ਕਿਸੇ ਦਾ ਉਹ ਨਹੀਂ ਹੁੰਦਾ, ਕੈਦ 'ਚ ਰਹਿੰਦਾ ਕਦੇ ਪੈਸਾ। ਇਹਦਾ ਮਾਇਆ ਹੈ, ਮਾਇਆ ਜਾਲ 'ਚ ਬਹੁਤ ਬੁਰਾ ਉਲਝ ਜਾਂਦਾ ਬੰਦਾ, ਪਰ ਲੇਕਿਨ ਆਪਣੀ ਕੀਰਤ ਨਹੀਂ ਛੱਡਣੀ ਹੈਗੀ। ਸਹੀ ਗੱਲ ਹੈ?
ਹਾਂਜੀ।
ਪੜ੍ਹਾਈ ਕਿਹੜੀ ਕਲਾਸ ਦੀ ਹੈ?
+2।
+2 ਹੈ। ਪਾਸ ਹੋ ਗਿਆ?
ਹਾਂਜੀ।
ਤੇ ਕਿੰਨੇ ਨੰਬਰ ਆਏ?
430।
430 ਨੰਬਰ ਆਏ। ਚਲੋ ਜੀ, ਪੜ੍ਹਾਈ ਵਿੱਚ ਕਾਕਾ ਜੀ, ਪੜ੍ਹਾਈ ਵਿੱਚ ਵੀ ਬੱਚਾ ਤੁਹਾਡਾ ਠੀਕ ਹੈ। ਅੱਛਾ, ਕਦੇ ਬੱਚਾ ਤੁਹਾਡਾ ਜਿਹੜਾ ਤੁਸੀਂ ਹੁਣ ਡਾਂਟਦੇ ਡੂੰਟਦੇ ਨਾ ਤੇ ਵੀ ਮੋਬਾਈਲ ਲੈ ਕੇ ਰੱਖਦਾ ਹਰ ਵੇਲੇ ਮੋਬਾਈਲ, ਸਾਰਾ ਮੋਬਾਈਲ ਲੈ ਲੈਂਦਾ?
ਨਹੀਂ, ਮੈਂ ਕਈ ਵਾਰ ਡਾਂਟਦਾ ਹੁੰਦਾ ਤਾ, ਉੱਦਣ ਵੀ ਇਹਨੂੰ ਡਾਂਟਿਆ ਮੈਂ, ਤੇ ਫਿਰ ਸੋਚਿਆ ਚੱਲ ਕੋਈ ਨਹੀਂ, ਤੂੰ ਦੇਖ ਲੈ ਯਾਰ, ਗੇਮ ਦੇਖ ਲੈ, ਤਾਂ ਲਾਈ ਤੂੰ ਕਰ ਲੈ ਚੈੱਕ। ਕਿਸੇ ਨੂੰ ਕਿਆ ਪਤਾ ਤਾ ਵੀ ਇਸ ਤਰ੍ਹਾਂ ਹੋ ਜਾਣਾ।
ਤੁਹਾਨੂੰ ਵੀ ਯਾਰ ਤਾਂ ਵੀ ਤਾਂ ਪੈਸੇ ਆਉਂਦੇ ਆ?
ਨਹੀਂ, ਮੈਨੂੰ ਥੋੜ੍ਹੀ ਬਹੁਤਾ ਨੌਲੇਜ ਸੀ, ਵੈਸੇ ਇੰਨਾ ਨਹੀਂ ਪਤਾ ਵੀ ਆ ਜਾਊਂਗੇ ਪੈਸੇ। ਇਹ ਮੈਨੂੰ ਪਤਾ ਤਾ ਵੀ ਪੈਸੇ ਆਉਂਦੇ ਆ। ਚਲੋ ਮੈਂ
ਜਦੋਂ ਤੁਸੀਂ ਘਰ ਤੇ, ਜਿਹੜਾ ਘਰ ਆਉਂਦੇ ਆ, ਫਿਰ ਤੁਹਾਡਾ ਮੋਬਾਈਲ ਲੈ ਕੇ ਘਰ ਖੇਲਦਾ ਸੀਗਾ?
ਜੀ, ਮੇਰਾ ਮੋਬਾਈਲ ਵੈਸੇ ਘਰ ਵੀ ਹੈਗਾ ਤੇ ਮੇਰੇ ਨਾਂ ਤੇ ID ਚਲਾਉਂਦਾ ਸੀਗਾ। ਘਰ ਮੋਬਾਈਲ ਸੀਗਾ, ਉਹ ਨਾਂ ਤੇ ID ਚਲਾ ਲੈਂਦਾ ਤਾ ਜਿਸ ਵਕਤ ਮੈਂ ਘਰ ਆ ਜਾਂਦਾ। ਹਾਂਜੀ, ਉਸ ਵਕਤ ਫਿਰ ਟੀਮ ਵਗੈਰਾ ਲਾ ਦਿੰਦਾ ਤਾ। ਕਦੀ ਕਦੀ, ਵੈਸੇ ਹਰ ਰੋਜ਼ ਤੋਂ ਨਹੀਂ, ਪੁੱਛ ਕੇ ਲਗਾਣੀ।
ਪੈਸੇ ਤਾਂ ਨਹੀਂ ਮੰਗਦਾ ਥੋਤੇ?
ਨਹੀਂ, ਪੈਸੇ ਇਹਨੂੰ ਬਸ ਇੱਕੋ ਵਾਰੀ ਦਿੱਤੇ ਇਹਨੂੰ ਮੈਂ ਸਿਰਫ 100 ਰੁਪਈਆ। ਸੋ ਉਹਦੇ ਨਾਲ ਹੀ ਜਿਹੜੇ ਪੰਜ ਸੱਤ ਮੈਚ ਲਗਾ ਰੱਖੇ, ਉਹਦੇ ਨਾਲ ਹੀ ਚੱਲਦਾ। ਜੀ ਸਰ।
ਚਲੋ, ਬਹੁਤ ਵਧੀਆ ਜੀ, ਵਧਾਈਆਂ ਜੀ ਸਾਰੇ ਪਰਿਵਾਰ ਨੂੰ, ਸਾਰੇ ਟੱਬਰ ਨੂੰ। ਪਰ ਅੱਜ ਜਨਮ ਦਿਨ ਦੇ, ਅੱਜ 15 ਸਾਲ ਦਾ ਸਾਡਾ ਜਿਹੜਾ ਗੌਰਵ ਰਾਣਾ ਜੀ ਹੋ ਚੁੱਕਿਆ ਹੈ ਤੇ ਇਹਨਾਂ ਦਾ ਅੱਜ ਜਨਮ ਦਿਨ ਵੀ ਹੈ। ਜਨਮ ਦਿਨ ਤੇ ਸਾਰਿਆਂ ਨੂੰ ਤੁਸੀਂ ਵੀ ਵਧਾਈਆਂ ਦਿਓ ਜੀ, ਕਿਉਂਕਿ ਇਸ ਬੱਚੇ ਨੂੰ ਨਾਲੇ ਦੁਆਵਾਂ ਦਿਓ, ਇਹ ਬੱਚੇ ਦੀ ਦਿਨ ਦੁਗਣੀ ਰਾਤ ਚੌਗੁਣੀ ਤੇ ਇਹਨਾਂ ਦੀ ਲੰਬੀ ਉਮਰ ਦੀ ਵੀ ਕਾਮਨਾ ਕਰੋ। ਧੰਨਵਾਦ ਜੀ ਸਾਰਿਆਂ ਦਾ।